ਭਰੋਸਾ ਰੱਖੀਦਾ ਹੁੰਦਾ, ਕਮਜ਼ੋਰ ਥੋੜੀ ਹੈਗੇ ਤੁਸੀਂ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਉਹੀ ਲੈ ਕੇ ਜਾਏਗਾ। ਫਿਰ ਕੀ ਆ ਜੇ ਅੱਗੇ ਤੁਹਾਨੂੰ ਦਿਖਦਾ ਪਿਆ ਕਿ ਹਨੇਰਾ ਹੈਗਾ, ਧੁੰਦ ਹੈਗੀ ਆ, ਕੋਈ ਪਰਵਾਹ ਨਾ ਕਰਿਆ ਕਰੋ। ਤੁਹਾਡਾ ਭਗਵਾਨ ਤੁਹਾਡੇ ਨਾਲ ਹੈ ਨਾ। ਤੁਹਾਨੂੰ ਕਿਸੇ ਸਹਾਰੇ ਦੀ ਲੋੜ ਹੀ ਨਹੀਂ ਗੀ। ਸਭ ਤੋਂ ਵੱਡਾ ਸਹਾਰਾ ਤੁਹਾਡੇ ਨਾਲ ਹੈ, ਤੁਹਾਡਾ ਮਾਲਕ ਤੁਹਾਡੇ ਨਾਲ ਹੈ। ਕੋਈ ਗੱਲ ਨਹੀਂ, ਕੋਈ ਕਮਜ਼ੋਰ ਨਹੀਂ ਕਿ ਤੁਸੀਂ। ਜੇ ਅੱਖਾਂ 'ਚ ਤੁਹਾਡੇ ਹੰਝੂ ਆ ਰਹੇ, ਆਪਣੇ ਗੁਰੂ ਅੱਗੇ ਜਾ ਕੇ, ਆਪਣੇ ਪ੍ਰਮਾਤਮਾ ਦੇ ਅੱਗੇ ਜਾ ਕੇ ਤੁਸੀਂ ਰੋ ਪੈਂਦੇ ਹੋ, ਕੋਈ ਗੱਲ ਨਹੀਂ, ਫਿਰ ਕੀ ਆ, ਮਾਲਕ ਨੇ ਤੇ ਨਹੀਂ ਨਾ ਪਿੱਛੇ ਕੀਤਾ। ਮਾਲਕ ਤਾਂ ਗਲ ਨਾਲ ਲਾ ਲੈਂਦਾ ਨਾ ਜੀ, ਪ੍ਰਮਾਤਮਾ ਤਾਂ ਗਲ ਨਾਲ ਲਾ ਕੇ ਕਹਿੰਦਾ ਨਾ ਕਿ ਪੁੱਤਰਾ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਆਪਣੇ ਆਪ ਰਸਤੇ ਬਣਾਵਾਂਗਾ ਅੱਗੇ। ਸੋ ਤੁਸੀਂ ਵਿਸ਼ਵਾਸ ਰੱਖਣਾ ਗੁਰੂ ਤੇ, ਕੁਛ ਵੀ ਇੱਥੇ ਨਾਮੁਮਕਿਨ ਹੈਗਾ ਹੀ ਨਹੀਂ ਜੇ। ਜਦੋਂ ਮਾਲਕ ਨੇ ਚਾਹਿਆ ਨਾ ਤਾਂ ਇੱਕ ਸੈਕਿੰਡ ਵੀ ਨਹੀਂ ਜੇ ਲੱਗਣਾ। ਸਭ ਕੁਝ ਤੁਹਾਡੀ ਜ਼ਿੰਦਗੀ 'ਚ ਨਾ ਏਦਾਂ ਸੋਲਵ ਹੋਏ ਨਾ, ਤੁਸੀਂ ਆਪ ਕਹਿਣਾ ਕਿ ਇਹ ਤਾਂ ਚੀਜ਼ਾਂ ਕਦੇ ਠੀਕ ਹੋ ਹੀ ਨਹੀਂ ਸਕਦੀਆਂ ਸੀ। ਤੁਸੀਂ ਦੇਖਣਾ ਆਪ ਕਹੋਗੇ ਪੱਕਾ ਕਿ ਇਹ ਸਭ ਕੁਝ ਤਾਂ ਠੀਕ ਹੋ ਹੀ ਨਹੀਂ ਸਕਦਾ ਸੀ, ਮਾਲਕ ਨੇ ਪਤਾ ਨਹੀਂ ਕਿੰਨਾ ਚਮਤਕਾਰ ਕਰਤਾ ਮੇਰੀ ਜ਼ਿੰਦਗੀ 'ਚ, ਮੇਰੇ ਮਹਾਰਾਜ ਜੀ ਨੇ ਤਾਂ ਮੇਰੀ ਲਾਜ ਰੱਖ ਲਈ, ਮੇਰੀ ਇੱਜ਼ਤ ਬਣਾ ਲਈ ਮੇਰੇ ਮਾਲਕ ਨੇ। ਉਦੋਂ ਫਿਰ ਖੁਸ਼ੀ ਦੇ ਹੰਝੂ ਨਿਕਲਣਗੇ ਤੁਹਾਡੇ ਅੱਖਾਂ 'ਚੋਂ। ਸੋ ਟੈਨਸ਼ਨ ਨਹੀਂ ਲੈਣੀ, ਘਬਰਾਉਣਾ ਨਹੀਂ। ਰਸਤੇ 'ਚ ਆਈ ਰੁਕਾਵਟਾਂ ਆਈਆਂ, ਠੋਕਰਾਂ ਪੈਣ ਦੀਆਂ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਜੀ ਤੁਹਾਡੇ ਨਾਲ ਹੈ। ਉਹਨਾਂ ਨੇ ਤੁਹਾਨੂੰ ਕਿਤੇ ਵੀ ਡਿੱਗਣ ਨਹੀਂ ਦੇਣਾ, ਕਿਤੇ ਵੀ ਡੋਲਣ ਨਹੀਂ ਦੇਣਾ, ਕਿਤੇ ਵੀ ਤੁਹਾਡੀ ਇੱਜ਼ਤ ਤੇ ਕੋਈ ਦਾਗ ਨਹੀਂ ਲੱਗਣ ਦੇਣਾ। ਮਾਲਕ ਆਪੇ ਲਾਜ ਬਣਾ ਕੇ ਰੱਖੇਗਾ, ਦੇਖਣਾ। ਖੁਸ਼ ਰਿਹਾ ਕਰੋ, ਆਪਣੇ ਗੁਰੂ ਤੇ ਭਰੋਸਾ ਰੱਖ ਕੇ।